ਜਿਹੜੀ ਅੱਜ ਇਹ ਰੋਡ ਨਵਾਂ ਨਿਕਲ ਰਿਹਾ ਹੈ ਬਾਘੇ ਬਣੇ ਨੂੰ, ਮਰ ਰਾਮਪੁਰੇ ਵੱਲ ਨੂੰ, ਇਹ ਕੌਡੀਆਂ ਦੇ ਭਾਅ ਜਿਹੜੀ ਜ਼ਮੀਨ ਹੈ ਇਹ ਲੈ ਰਹੀ ਹੈ। ਮੰਨ ਲਓ ਜਿਹੜੀ ਗਾਹਾਂ ਅਸੀਂ ਥਾਂ ਲਵਾਂਗੇ, ਉਹ ਲੱਖ ਸਵਾ ਲੱਖ ਰੁਪਈਏ ਨੂੰ ਮੰਡਲਾ ਬੋਲਦੇ ਆ, ਤੇ ਇਹ ਸਾਨੂੰ ਕੌਡੀਆਂ ਦੇ ਭਾਅ ਮਤਲਬ ਇਹ ਥਾਂ ਲੈਣਾ ਚਾਹੁੰਦੇ ਆ, ਸਾਡਾ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਆ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਕਰਦੇ ਆ ਸਾਨੂੰ ਇਹਦਾ ਪੂਰਾ ਮੁਆਵਜ਼ਾ ਮਿਲੇ। ਢਾਹ ਢੁਆਈ ਆ, ਜਾ ਕੇ ਉੱਜੜ ਕੇ ਬਸਣਾ, ਮਤਲਬ ਉਹਦਾ ਤੁਹਾਨੂੰ ਪਤਾ ਹੀ ਆ ਵੀ ਕਿੰਨੇ ਕਿੰਨੇ ਲੱਖ ਦੇ ਵਿੱਚ ਮੰਡਲਾ ਪੈ ਜਾਊਗਾ ਇੱਕ। ਇਹ ਇੱਟ ਵੀ ਮਹਿੰਗੀ ਹੈ, ਸਾਰਾ ਮਟੀਰੀਅਲ ਮਹਿੰਗਾ ਹੈ, ਤੇ ਸਾਰਾ ਮਹਿੰਗਾ ਖਰੀਦ ਕੇ ਸਾਨੂੰ ਤਾਂ ਦੋ ਦੋ ਮੰਡਲੇ ਮਸਾਂ ਆਉਣਗੇ, ਜਿਹੜੇ ਦਸ ਦਸ ਮੰਡਲੇ ਤੇ ਪੰਦਰਾਂ ਪੰਦਰਾਂ ਸਾਡੇ ਕੋਲੇ। ਅਸੀਂ ਇਹ ਥਾਂ ਮਤਲਬ ਦੇ ਕੇ ਖੁਸ਼ ਨਹੀਂ। ਸਰਕਾਰ ਪਾਸੇ ਦੀ ਸੜਕ ਕੱਢ ਲਵੇ, ਸਾਡੀ ਇਹ ਜਗ੍ਹਾ ਇੱਥੇ ਹੀ ਰਹਿਣ ਦੇਵੇ ਗਰੀਬਾਂ ਦੀ। ਅਸੀਂ ਮਜ਼ਦੂਰ ਜਮਾਤ ਹਾਂ। ਹਾਂ, ਤੇ ਵੀ ਅਸੀਂ ਮਤਲਬ ਇੰਨੇ ਸਰਮਾਏਦਾਰ ਥੋੜ੍ਹੋਂ ਹੈ। ਇਹ ਧੱਕਾ ਕਰਦੀ ਆ ਸਾਡੇ ਨਾਲ ਸਰਾਸਰ। ਸਰਕਾਰ ਆਪਦੀ ਸੜਕ ਨੂੰ ਪਾਸੇ ਦੀ ਕਰ ਲਵੇ, ਬਹੁਤ ਜ਼ਮੀਨਾਂ ਪਾਸੇ ਪਈਆਂ, ਤੇ ਪਰ ਇਹ ਜਿਹੜੇ ਬਸਤੀ ਆ ਸਾਡੀ ਸੋਲਾਂ ਸਤਾਰਾਂ ਘਰ, ਇਹਨਾਂ ਨੂੰ ਨਾ ਅਕਵਾਇਰ ਕੀਤਾ ਜਾਵੇ।